ਕਰੋ ਦਰਸ਼ਨ ਜੀ ਫਰਵਾਹੀ ਬਾਬਾ ਥੰਮਣ ਸਿੰਘ ਜੀ ਮਹਾਰਾਜ ਜੀ। ਸੱਚੇ ਪਾਤਸ਼ਾਹ ਮੇਰੇ ਮਾਲਕਾ, ਡੰਗਰ ਪਸ਼ੂਆਂ ਵਿੱਚ ਬਰਕਤਾਂ ਬਖਸ਼ਿਓ। ਧੰਨ ਧੰਨ ਬਾਬਾ ਥੰਮਣ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਤੁਸੀਂ ਹੋ। ਆਹ ਦੁੱਧ ਚੱਕ ਲਿਓ। ਬੈਠਣਾ 2 ਮਿੰਟ।
ਕੀ ਆਰਾਮ ਨਾਲ ਪਿਆ, ਇਹਦੀ ਵੀ ਕਿਸਮਤ ਚੰਗੀ ਆ ਨਾ। ਆਪਾਂ ਜਦੋਂ ਵੀ ਕੋਈ ਆਪਣਾ ਪਸ਼ੂ ਸੂਵੇ ਜਾਂ ਨਵਾਂ ਲੈ ਕੇ ਆਈਏ ਪਸ਼ੂ, ਆਪਾਂ ਓਨਾ ਟਾਈਮ ਡੇਅਰੀ 'ਚ ਦੁੱਧ ਜਾਂ ਕਿਸੇ ਨੂੰ ਨਹੀਂ ਦਿੰਦੇ ਹੁੰਦੇ ਜਿੰਨਾ ਟਾਈਮ ਇੱਥੇ ਫਰਵਾਹੀ ਨਾ ਚੜ੍ਹਾਈਏ ਦੁੱਧ। ਵੈਸੇ ਦਸਵੀਂ ਨੂੰ ਚੜ੍ਹਦਾ ਹੁੰਦਾ ਆਪਣਾ ਹੁਣ ਹੈਗਾ ਦੁੱਧ ਦਾ ਕੰਮ। ਬਾਬਾ ਜੀ ਕਹਿੰਦੇ ਜਦੋਂ ਦੁੱਧ ਸਹੀ ਹੋਵੇ ਵੀ ਮਤਲਬ ਕਿ ਜੇ ਤਾਜ਼ੀ ਮੈਂਸ ਦਾ ਬੌਹਲੀ ਹੋਵੇ ਤਾਂ ਨਹੀਂ ਚੜ੍ਹਦਾ ਹੈਗਾ, ਜੇ ਵਧੀਆ ਚਾਹ ਪਾਣੀ 'ਚ ਪੈਣ ਲੱਗ ਜੇ ਤਾਂ ਆਪਾਂ ਚੜ੍ਹਾ ਜਾਂਦੇ ਹੁੰਦੇ ਹਾਂ। ਦੇਖੋ। ਤੇ ਇੱਥੇ ਆਪਾਂ ਪਹਿਲਾਂ ਬਾਬਾ ਜੀ ਦੀ ਮਿਹਰ ਨਾਲ ਆਪਾਂ ਕੱਟੀ ਵੀ ਚੜ੍ਹਾਈ ਸੀ। ਕਿਹੜੀ ਚੜ੍ਹਾਈ ਸੀ ਆਪਾਂ ਉਰੇ? ਕਿਹੜੇ ਸਿਮਨ ਦੀ ਸੀ ਉਹ ਕੱਟੀ?
R107।
R107 ਦੀ। ਆਪਾਂ ਪਰ ਰੱਖੇ ਹੋਏ ਨੇ ਪਸ਼ੂ ਹਨਾ ਇੱਥੇ, ਉੱਧਰ ਰੱਖੇ ਹੋਏ ਨੇ ਜੀ ਉੱਧਰ। ਹਾਂ, ਆਪਾਂ ਗਏ ਨਹੀਂ ਕਦੇ ਉੱਧਰ। ਬਹੁਤ ਕਰਨੀ ਵਾਲਾ ਡੇਰਾ ਜੀ ਇੱਥੇ। ਆਪਾਂ ਲੋਹੜੀ ਨੂੰ ਮੇਲਾ ਭਰਦਾ ਹੈਗਾ ਮਾਘੀ ਦਾ। ਬਹੁਤ ਪਰਮਾਤਮਾ ਨੇ ਇੱਥੋਂ ਹੀ ਬਰਕਤਾਂ ਬਖਸ਼ੀਆਂ ਨੇ ਜੀ ਆਪਣੇ ਪਸ਼ੂਆਂ 'ਚ। ਬਹੁਤ ਖੁੱਲ੍ਹਾ ਇੱਧਰ ਲੰਗਰ ਹਾਲ ਬਣਿਆ ਹੋਇਆ ਹੈਗਾ। ਠੀਕ ਹੈ ਜੀ, ਮੈਂ ਸੋਚਿਆ ਤੁਹਾਡੇ ਵੀ ਦਰਸ਼ਨ ਕਰਵਾ ਦਈਏ। ਬਾਈ ਗੁਲਾਬ ਸਿੱਧੂ ਦਾ ਪਿੰਡ ਹੈ ਜੀ ਇਹ ਫਰਵਾਹੀ। ਠੀਕ ਹੈ ਜੀ, ਧੰਨਵਾਦ।